ਸਮਝਦਾ ਕਿ ਅਸੀਂ ਆਪਣੇ ਸਿੱਖਾਂ ਦੇ ਮਸਲੇ ਲੈ ਕੇ ਦਿੱਲੀ ਚ ਅਸੀਂ ਅਕਾਲੀ ਦਰ ਨੂੰ ਰਿਪਰੈਜ਼ੈਂਟ ਕਰਦੇ ਸੀਗੇ ਔਰ بڑے ਮਸਲੇ ਲੈ ਕੇ ਗਏ ਔਰ ਜਿਸ ਤਰੀਕੇ ਨਾਲ ਉਹ ਸਾਡੇ ਮਸਲੇ ਸੁਣਦੇ ਸੀ ਔਰ ਹੱਲ ਕਰਦੇ ਸੀਗੇ ਦੂਜੀ ਗੱਲ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਦੋਂ ਮੁਲਕ ਦੇ ਵਿੱਚ ਪੈਟਰੋਲ ਰਹਿ ਗਿਆ ਹੋਵੇ 4 ਦਿਨਾਂ ਦਾ ਮੁਲਕ ਦਾ ਸੋਨਾ ਗਹਿਣੇ ਬੈ ਚੁੱਕਾ ਹੋਵੇ ਬਾਹਰਲੇ ਮੁਲਕਾ ਜਾ ਚੁੱਕਾ ਹੋਵੇ ਉਸ ਵੇਲੇ ਇੱਕ ਐਸੇ ਸਰਦਾਰ ਨੂੰ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ ਜਿਹਦਾ ਨਾਮ ਡਾਕਟਰ ਮਨਮੋਹਨ ਸਿੰਘ ਸੀਗਾ ਲੋਕੀ ਆਖਦੇ ਸੀਗੇ ਕਿ ਇਹ ਮੌਨ ਵਰਤ ਰੱਖ ਕੇ ਰੱਖਦੇ ਨੇ ਬੋਲਦੇ ਨਹੀਂ ਲੇਕਿਨ ਡਾਕਟਰ ਸਾਹਿਬ ਨੇ ਠੀਕ ਕਿਹਾ ਸੀ ਇਤਿਹਾਸ ਮੇਰੇ ਨਾਲ ਜਿਹੜਾ ਹਿਸਟਰੀ ਹੈ ਉਹ ਜਸਟਿਸ ਕਰੇਗੀ ਔਰ ਦੁਨੀਆ ਨੂੰ ਦੱਸ ਦਿੱਤਾ ਕਿ ਉਸ ਵੇਲੇ ਅਗਰ ਅਰਥ ਵਿਵਸਥਾ ਜਦੋਂ ਮੁਲਕ ਦੀ ਖਰਾਬ ਹੋ ਗਈ ਸੀ ਉਦੋਂ ਅਗਰ ਕਿਸੇ ਨੇ ਕੰਡਿਆ ਤੇ ਡਾਕਟਰ ਮਨਮੋਹਨ ਸਿੰਘ ਨੇ ਔਰ ਖਾਲੀ ਇਹ ਨਹੀਂ ਯੂਰਪ ਤੋਂ ਲੈ ਕੇ ਅਮਰੀਕਾ ਕੈਨੇਡਾ ਆਪਣੀ ਅਰਥ ਵਿਵਸਥਾ ਲਈ ਉਹਨਾਂ ਦੀ ਸਲਾਹ ਲੈਂਦੇ ਸੀਗੇ ਔਰ ਅੱਜ ਇਸ ਗੱਲ ਦਾ ਅਫਸੋਸ ਹੈ ਕਿ ਜਿੱਥੇ ਪ੍ਰਧਾਨ ਮੰਤਰੀ ਜਿਦੇ ਸਾਰਿਆਂ ਦੇ ਸੰਸਕਾਰ ਹੋਏ ਨੇ ਭਾਵੇਂ ਫਾਰਮਰ ਰਹੇ ਹੌਣ ਬਾਜਪਾਈ ਜੀ ਹੁਣ ਅਜਕੇ ਗੁਜਰਾਲ ਜੀ ਹੁਣ ਚੰਦਰ ਸ਼ੇਖਰ ਜੀ ਹੁਣ 24 ਚਰਨ ਸਿੰਘ ਜੀ ਹੁਣ ਇਹਨਾਂ ਨੂੰ ਉੱਥੇ ਜਗ੍ਹਾ ਨਹੀਂ ਦਿੱਤੀ ਜਾ ਰਹੀ ਮੈਂ ਸਮਝਦਾ ਹਾਂ ਕਿ ਸਰਕਾਰ ਨੂੰ ਇਹ ਸੋਚਣਾ ਚਾਹੀਦਾ ਹੈ ਜੇ ਤੁਸੀਂ ਉਹਦਾ ਮੁਕਾਬਲਾ ਨਹੀਂ ਕਰ ਸਕਦੇ ਉਹਨਾਂ ਨੂੰ ਛੋਟਾ ਕਰਨ ਦੀ ਕੋਸ਼ਿਸ਼ ਨਾ ਕਰੋ ਤੁਹਾਡੇ ਕੀਤੇ ਛੋਟਾ ਨਹੀਂ ਹੋਣਾ ਜੋ ਡਾਕਟਰ ਮਨਮੋਹਨ ਸਿੰਘ ਦੀ ਦੁਨੀਆ ਦੇ ਵਿੱਚ ਲੋਹਾ ਮੰਦੀ ਹੈ ਉਹਨਾਂ ਦੀ ਇੱਕ ਸ਼ਖਸੀਅਤ ਸੀ ਉਹ ਆਪਣਾ ਮਾਨ ਸਤਕਾਰ ਲੋਗ ਉਹਨਾਂ ਨੂੰ ਦੇ ਰਹੀ ਹੈ ਭਾਰਤ ਰਤਨ ਦੀ ਬਾਤ ਵੀ ਹੋ ਰਹੀ ਹੈ ਮੈਂ ਚਾਹਾਂਗਾ ਕਿ ਭਾਰਤ ਰਤਨ ਜ਼ਰੂਰ ਮਿਲਣਾ ਚਾਹੀਦਾ ਉਹਨਾਂ ਨੂੰ ਇਸ ਚੀਜ਼ ਦਾ ਆਰਡਰ ਦੇਣਾ ਚਾਹੀਦਾ ਸਰਕਾਰ ਨੂੰ ਦੇਸ਼ ਭਾਰਤ ਰਤਨ ਬਹੁਤ ਬਹੁਤ ਛੋਟੀ ਚੀਜ਼ ਹੈ ਆਈ ਥਿੰਕ ਗਵਰਨਮੈਂਟ ਆਫ ਇੰਡੀਆ ਸ਼ੋਡ ਟੈਲ ਹਿਮ ਥੈਟ ਹੀ ਸ਼ੁੱਡ ਗੇਟ ਅ ਨੋਬਲ ਪੀਸ ਪ੍ਰਾਈਜ਼ ਅਵਾਰਡ ਬਿਕੋਜ਼ ਤਿਨੋ ਨੇ 2008 ਮੇ ਸਿਰਫ ਇੰਡੀਆ ਕੋ ਨਹੀਂ ਪੂਰੀ ਦੁਨੀਆ ਕੋ ਇੱਕ ਫਾਈਨੈਂਸ਼ੀਅਲ ਕ੍ਰਾਈਸਿਸ ਸੇ ਬਚਾਇਆ ਥਾ and r 10 years inke power me jane ke baad bhi inke upar koi kisi tarah ka such a long public service koi in pe koi daag nahi lagta पूरी दुनिया को घाटा हुआ है भारत को घाटा हुआ को है वहाँ सिखों को बहुत बड़ा घाटा है एक बहुत बड़े ईमानदार छवि एक रुपए की भी जो कहते हैं ना, उनकी वफादारी भी कोई दाग नहीं लगा पाया और दुख इस बात का है जिस तरह उनका संस्कार किया जा रहा है इनको स्पेशल जगह देनी चाहिए थी एक मान सम्मान ये वितकरा करा गया बाकी जो भी थे अटल जी थे या इंदिरा गांधी जी थी या राजीव जी थे या जो भी रहे आई के जी रहे हैं सबका संस्कार राजघाट के आसपास किया गया इनका निगम बहुत घाट के किया गया तो दिल्ली कमेटी को चाहिए था कल आए थे हमको बात करनी चाहिए थी वैसे वो परोपकार बनते हैं बीजेपी के और ਇਸ ਤਰ੍ਹਾਂ ਸੇ ਉਹਨੂੰ ਬਾਤ ਕਰਨੀ ਚਾਹੀਦੀ ਸੀ ਸਮਝਣਾ ਕਿ ਅਸੀਂ ਆਪਣੇ ਸਿੱਖਾਂ ਦੇ ਮਸਲੇ ਲੈ ਕੇ ਦਿੱਲੀ ਚ ਅਸੀਂ ਅਕਾਲੀ ਦਰ ਨੂੰ ਰਿਪਰੈਜ਼ੈਂਟ ਕਰਦੇ ਸੀਗੇ ਔਰ بڑے ਮਸਲੇ ਲੈ ਕੇ ਗਏ ਔਰ ਜਿਸ ਤਰੀਕੇ ਨਾਲ ਉਹ ਸਾਡੇ ਮਸਲੇ ਸੁਣਦੇ ਸੀ ਔਰ ਹੱਲ ਕਰਦੇ ਸੀਗੇ ਦੂਜੀ ਗੱਲ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਦੋਂ ਮੁਲਕ ਦੇ ਵਿੱਚ ਪੈਟਰੋਲ ਰਹਿ ਗਿਆ ਹੋਵੇ 4 ਦਿਨਾਂ ਦਾ ਮੁਲਕ ਦਾ ਸੋਨਾ ਗਹਿਣੇ ਪੈ ਚੁੱਕਾ ਹੋਵੇ ਬਾਹਲੇ ਮੁਲਕਾ ਜਾ ਚੁੱਕਾ ਹੋਵੇ ਉਸ ਵੇਲੇ ਇੱਕ ਐਸੇ ਸਰਦਾਰ ਨੂੰ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ ਜਿਹਦਾ ਨਾਮ ਡਾਕਟਰ ਮਨਮੋਹਨ ਸਿੰਘ ਸੀਗਾ ਲੋਕੀ ਆਖਦੇ ਸੀਗੇ ਕਿ ਇਹ ਮੌਨ ਵਰਤ ਲਾ ਕੇ ਰੱਖਦੇ ਨੇ ਬੋਲਦੇ ਨਹੀਂ ਲੇਕਿਨ ਡਾਕਟਰ ਸਾਹਿਬ ਨੇ ਠੀਕ ਕਿਹਾ ਸੀ ਇਤਿਹਾਸ ਮੇਰੇ ਨਾਲ ਜਿਹੜਾ ਹਿਸਟਰੀ ਹੈ ਉਹ ਜਸਟਿਸ ਕਰੇਗੀ ਔਰ ਦੁਨੀਆ ਨੂੰ ਦੱਸ ਦਿੱਤਾ ਕਿ ਉਸ ਵੇਲੇ ਅਗਰ ਅਰਥ ਵਿਵਸਥਾ ਜਦੋਂ ਮੁਲਕ ਦੀ ਖਰਾਬ ਹੋ ਗਈ ਸੀ ਉਦੋਂ ਅਗਰ ਕਿਸੇ ਨੇ ਕੰਡਿਆ ਤਾਂ ਡਾਕਟਰ ਮਨਮੋਹਨ ਸਿੰਘ ਨੇ ਔਰ ਖਾਲੀ ਇਹ ਨਹੀਂ ਯੂਰਪ ਤੋਂ ਲੈ ਕੇ ਅਮਰੀਕਾ ਕੈਨੇਡਾ ਆਪਣੀ ਅਰਥ ਵਿਵਸਥਾ ਲਈ ਉਹਨਾਂ ਦੀ ਸਲਾਹ ਲੈਂਦੇ ਸੀਗੇ ਔਰ ਅੱਜ ਇਸ ਗੱਲ ਦਾ ਅਫਸੋਸ ਹੈ ਕਿ ਜਿੱਥੇ ਪ੍ਰਧਾਨ ਮੰਤਰੀ ਜਿਦੇ ਸਾਰਿਆਂ ਦੇ ਸੰਸਕਾਰ ਹੋਏ ਨੇ ਭਾਵੇਂ ਉਹ ਫਾਰਮਰ ਰਹੇ ਹੌਣ ਬਾਜਪਾਈ ਦੀ ਹੌਣ ਅਜੇ ਗੁਜਰਾਲ ਦੀ ਹੌਣ ਚੰਦਰ ਸ਼ੇਖਰ ਦੀ ਹੌਣ 24 ਚਰਨ ਸਿੰਘ ਦੀ ਹੌਣ ਇਹਨਾਂ ਨੂੰ ਉੱਥੇ ਜਗ੍ਹਾ ਨਹੀਂ ਦਿੱਤੀ ਜਾ ਰਹੀ ਮੈਂ ਸਮਝਦਾ ਹਾਂ ਕਿ ਸਰਕਾਰ ਨੂੰ ਇਹ ਸੋਚਣਾ ਚਾਹੀਦਾ ਹੈ ਜੇ ਤੁਸੀਂ ਉਹਦਾ ਮੁਕਾਬਲਾ ਨਹੀਂ ਕਰ ਸਕਦੇ ਉਹਨਾਂ ਨੂੰ ਛੋਟਾ ਕਰਨ ਦੀ ਕੋਸ਼ਿਸ਼ ਨਾ ਕਰੋ ਤੁਹਾਡੇ ਕਿਤੇ ਛੋਟਾ ਨਹੀਂ ਹੋਣਾ ਜੋ ਡਾਕਟਰ ਮਨਮੋਹਨ ਸਿੰਘ ਦੀ ਦੁਨੀਆ ਦੇ ਵਿੱਚ ਲੋਹਾ ਮੰਦੀ ਹੈ ਉਹਨਾਂ ਦੀ ਇੱਕ ਸ਼ਖਸੀਅਤ ਸੀ ਉਹ ਆਪਣਾ ਮਾਨ ਸਤਕਾਰ ਲੋਗ ਉਹਨਾਂ ਨੂੰ ਦੇ ਰਹੀ ਹੈ ਭਾਰਤ ਰਤਨ ਦੀ ਬਾਤ ਵੀ ਹੋ ਰਹੀ ਹੈ ਮੈਂ ਚਾਹਾਂਗਾ ਕਿ ਭਾਰਤ ਰਤਨ ਜ਼ਰੂਰ ਮਿਲਣਾ ਚਾਹੀਦਾ ਉਹਨਾਂ ਨੂੰ ਇਸ ਚੀਜ਼ ਦਾ ਆਰਡਰ ਦੇਣਾ ਚਾਹੀਦਾ ਸਰਕਾਰ ਨੂੰ ਦੇਸ਼ ਭਾਰਤ ਰਤਨ ਬਹੁਤ ਬਹੁਤ ਛੋਟੀ ਚੀਜ਼ ਹੈ ਆਈ ਥਿੰਕ ਗਵਰਨਮੈਂਟ ਆਫ ਇੰਡੀਆ ਸ਼ੋਡ ਟੈਲ ਹਿਮ ਥੈਟ ਹੀ ਸ਼ੁੱਡ ਗੇਟ ਅ ਨੋਬਲ ਪੀਸ ਪ੍ਰਾਈਜ਼ ਅਵਾਰਡ ਬਿਕੋਜ਼ ਤਿੰਨੋ ਨੇ 2008 ਮੇ ਸਿਰਫ ਇੰਡੀਆ ਕੋ ਨਹੀਂ ਪੂਰੀ ਦੁਨੀਆ ਕੋ ਇੱਕ ਫਾਈਨੈਂਸ਼ੀਅਲ ਕ੍ਰਾਈਸਿਸ ਸੇ ਬਚਾਇਆ ਸੀ and r 10 years inke power me jane ke baad bhi inke upar koi kisi tarah ka such a long public service koi in pe koi daag nahi lagta पूरी दुनिया को घाटा हुआ है भारत को घाटा हुआ है वहाँ सिख बड़ा घाटा है एक, एक बहुत बड़े ईमानदार छवि एक रुपए की भी जो कहते हैं ना उनकी वफादारी पर कोई दाग नहीं लगा पाया और दुख इस बात का है जिस तरह उनका संस्कार किया जा रहा है इनको स्पेशल जगह देनी चाहिए थी एक मान सम्मान ये वितकरा करा गया बाकी जो भी थे अटल जी थे या इंदिरा गांधी जी थी या राजीव जी थे या जो भी रहे आई के गुजरात जी रहे हैं सबका संस्कार राजघाट के आसपास किया गया इनका निगम बोध घाट के किया गया तो दिल्ली कमेटी को चाहिए था कल आए थे उनको बात करनी चाहिए थी वैसे वो परोपकार बनते हैं बीजेपी के और इस तरह से उनको बात करनी चाहिए थी